ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਕਿਵੇਂ ਹੋ ਤੁਸੀਂ? I hope ਤੁਸੀਂ ਸਾਰੇ ਠੀਕ ਹੋਵੋਗੇ। ਧੰਨ ਗੁਰੂ ਰਾਮਦਾਸ ਸਾਰਿਆਂ ਤੇ ਮਿਹਰ ਭਰਿਆ ਹੱਥ ਰੱਖਣ, ਸਾਰਿਆਂ ਨੂੰ ਤੰਦਰੁਸਤੀਆਂ ਬਖਸ਼ੇ। ਤੇ ਪਹਿਲਾਂ ਅਸੀਂ ਕੀਤਾ ਸੀ ਅਚਾਰ ਤਿਆਰ, ਤੇ ਇਹ ਮਿਰਚਾਂ ਅਸੀਂ ਉਵੇਂ ਹੀ ਖਾਣ ਵਾਸਤੇ ਫਰਾਈ ਕਰਦੇ ਕਲਕ ਦੇ, ਵੀ ਮਿਰਚ ਖਾਣੀ ਚੰਗੀ ਹੁੰਦੀ ਵੈਸੇ, ਲੇਡੀਜ਼ ਨੂੰ ਤਾਂ ਖਾਸ ਕਰਕੇ ਹੀ ਚੰਗੀ ਹੁੰਦੀ ਹੈ। ਤੇ ਮੈਨੂੰ ਤਾਂ ਮਿਰਚਾਂ ਬਾਹਲੀਆਂ ਪਸੰਦ ਆ। ਸਾਡੇ ਤਾਂ ਮਿਰਚਾਂ ਦੀ ਚਟਨੀ, ਮਿਰਚਾਂ। ਤੇ ਹੁਣ ਆਪਾਂ ਇਹਨਾਂ ਨੂੰ ਥੋੜ੍ਹੀਆਂ ਜਿਹੀਆਂ, ਜ਼ਿਆਦੀਆਂ ਡੀਪਲੀ ਨਹੀਂ ਫਰਾਈ ਕਰਾਂਗੇ, ਥੋੜ੍ਹੀਆਂ ਜਿਹੀਆਂ ਫਰਾਈ ਕਰਾਂਗੇ। ਇੱਕ ਇਹਨਾਂ ਦੇ ਨਾ ਉਹ ਚੱਲਦਾ ਐਗਜ਼ੌਸਟ ਫੈਨ, ਆਵਾਜ਼ ਬਾਹਲੀ ਕਰਦਾ। ਹੋਰ ਤੁਸੀਂ ਕਿਵੇਂ ਹੋ? ਅਗਰ ਚੈਨਲ ਤੇ ਨਵੇਂ ਆਉਂਦੇ ਹੁੰਦੇ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਲਿਆ ਕਰੋ। ਵੀਡੀਓ ਚੰਗੀ ਲੱਗੇ ਤਾਂ ਲਾਈਕ ਸ਼ੇਅਰ ਜ਼ਰੂਰ ਕਰਿਆ ਕਰੋ, ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ। Thank you so ਮੱਚ ਜਿਨ੍ਹਾਂ ਨੇ ਚੈਨਲ ਨੂੰ ਸਬਸਕ੍ਰਾਈਬ ਕੀਤਾ, ਵੀਡੀਓ ਲਾਈਕ ਕਰਦੇ, ਸ਼ੇਅਰ ਕਰਦੇ। ਪਰਮਾਤਮਾ ਤੁਹਾਨੂੰ ਸਾਰਿਆਂ ਨੂੰ ਤੰਦਰੁਸਤੀ ਬਖਸ਼ੇ, ਸਾਰਿਆਂ ਨੂੰ ਚੜ੍ਹਦੀ ਕਲਾ ਵਿੱਚ ਰੱਖਣ। ਤੇ ਹੁਣ ਆਪਾਂ ਇਹਦੇ 'ਚ ਪਾਵਾਂਗੇ ਲੂਣ ਮਿਰਚ, ਲੂਣ ਪਾਵਾਂਗੇ ਤੇ ਹਲਦੀ ਪਾਵਾਂਗੇ। ਮਿਰਚਾਂ ਥੋੜ੍ਹੀਆਂ ਜਿਹੀਆਂ ਪਾਵਾਂਗੇ ਕਿਉਂਕਿ ਇਹ ਘੱਟ ਸਪਾਈਸੀ ਹੁੰਦੀਆਂ। ਹੁਣ ਆਪਾਂ ਪਾਉਂਦੇ ਇਹਦੇ ਵਿੱਚ ਆਪਦੇ ਟੇਸਟ ਅਨੁਸਾਰ ਥੋੜ੍ਹੀ ਜਿਹੀ ਮਿਰਚ ਪਾਵਾਂਗੇ, because ਮਿਰਚ ਘੱਟ ਕੌੜੀ ਆ ਨਾ। ਤੇ ਨਮਕ ਪਾਵਾਂਗੇ ਆਪਾਂ। ਇਹ ਮਿਰਚਾਂ ਆਪਾਂ ਫਰਾਈ ਕਰਕੇ ਰੱਖ ਲਈਏ, ਭਲਾ ਜਿੰਨੇ ਦਿਨ ਮਰਜ਼ੀ ਰੱਖ ਛੱਡੀਏ, ਖਰਾਬ ਨਹੀਂ ਹੁੰਦੀਆਂ ਹੈ ਨਾ। ਤੇ ਆਪਾਂ ਨੂੰ ਤਾਂ ਬਹੁਤ ਪਸੰਦ ਆ, ਅਗਰ ਜੇ ਤੁਹਾਨੂੰ ਪਸੰਦ ਆ ਤਾਂ ਤੁਸੀਂ ਵੀ ਜ਼ਰੂਰ ਦੱਸਿਓ ਮੈਨੂੰ। ਤੇ ਬਹੁਤ ਵਧੀਆ ਬਣਦੀਆਂ। ਮੈਂ ਤੇਲ ਹੋਰ ਤਾਂ ਨਹੀਂ ਸੀ ਪਾਇਆ because ਜ਼ਰੂਰੀ ਵੇਸਟ ਕਰਨਾ ਸੀ ਤੇਲ। ਹੁਣ ਆਪਾਂ ਇਹਨੂੰ ਥੋੜ੍ਹਾ ਜਿਹਾ ਉਹ ਕਰ ਲਾਂਗੇ। ਵਧੀਆ ਫਰਾਈ ਹੋ ਗਈਆਂ ਇਹ, ਕੱਚੀਆਂ ਪੱਕੀਆਂ ਜਿਹੀਆਂ ਬਹੁਤ ਸਵਾਦ ਬਣਦੀਆਂ ਮਿਰਚ। ਨਾਲੇ ਤਾਂ ਸਬਜ਼ੀ ਦੀ ਥਾਂ 'ਤੇ ਜਿਵੇਂ ਪਰੌਂਠੇ ਨਾਲ ਮਾਰਨਿੰਗ ਬ੍ਰੇਕਫਾਸਟ ਵਿੱਚ ਆਪਾਂ ਖਾ ਸਕਦੇ ਹਾਂ, ਤੇ ਊਂ ਵੀ ਆਪਾਂ ਜਿਵੇਂ ਚਾਹ ਦੇ ਨਾਲ ਦੁਪਹਿਰੇ ਰੋਟੀ ਰਾਟੀ ਕਈਆਂ ਘਰਾਂ ਦੇ ਵਿੱਚ ਦੁਪਹਿਰੇ ਖਾਣਾ ਖਾਂਦੇ ਹੈ ਨਾ, ਤੇ ਕਿਸੇ ਵੇਲੇ ਸਬਜ਼ੀ ਨਹੀਂ ਹੁੰਦੀ ਨਾ, ਤੇ ਐਵੇਂ ਆਪਾਂ ਮਿਰਚਾਂ ਫਰਾਈ ਕਰਕੇ ਜਿਵੇਂ ਮਰਜ਼ੀ ਝੱਟ ਪੱਟ ਤੇ ਉਹ ਕਰ ਲੈਂਦੇ ਦਹੀਂ ਦੇ ਨਾਲ, ਜਿਵੇਂ ਕਿਤੇ ਅੰਬ ਦਾ ਅਚਾਰ ਨਹੀਂ ਵੀ ਹੁੰਦਾ ਗਾ ਹੈ ਨਾ। ਤੇ ਇਹੋ ਜਿਹੀਆਂ ਚੀਜ਼ਾਂ ਤਾਂ ਆਪਣੇ ਘਰੇ ਆਪਾਂ ਆਮ ਹੀ ਅਵੇਲੇਬਲ ਹੁੰਦੀਆਂ। ਸਬਜ਼ੀ 'ਚ ਵੀ ਹਰੀਆਂ ਮਿਰਚਾਂ ਪਾਉਂਦੇ ਆ ਆਪਾਂ। ਲਓ ਜੀ, ਇਹ ਮਿਰਚਾਂ ਆਪਣੀਆਂ ਚਟਪਟੀਆਂ ਜਿਹੀਆਂ ਬਣ ਕੇ ਤਿਆਰ ਹੋਈਆਂ। ਅਗਰ ਜੇ ਤੁਸੀਂ ਇਹਦੇ ਵਿੱਚ ਮਾੜਾ ਜਿਹਾ ਨਿੰਬੂ ਦਾ ਰਸ ਨਿਚੋੜਨਾ ਤੇ ਉਹ ਵੀ ਨਿਚੋੜ ਸਕਦੇ ਆ। ਤੇ ਦੇਖੋ ਤੁਸੀਂ, ਇਹ ਲਿਸ਼ਕਦੀਆਂ ਨਾ, because ਕਿਉਂਕਿ ਤੇਲ ਆਪਾਂ ਘੱਟ ਪਾਇਆ ਸੀ ਤੇ ਤੇਲ ਨੈਚੁਰਲੀ ਵਿੱਚੋਂ ਨਿਕਲ ਆਇਆ ਨਾ ਮਿਰਚਾਂ ਦੇ ਲੂਣ ਪਾਉਣ ਨਾਲ, ਮਸਾਲਾ ਪਾਉਣ ਨਾਲ।
ਇਹੋ ਜਿਹੀਆਂ ਚੀਜ਼ਾਂ ਜਿਵੇਂ ਬੱਚੇ ਮਾਰਨਿੰਗ ਟਿਫਨ ਲਿਜਾਂਦੇ ਆ, ਕਈਆਂ ਘਰਾਂ ਦੇ ਬੱਚੇ ਵੀ ਇਸ ਤਰ੍ਹਾਂ ਹੁੰਦੇ, ਦਹੀਂ ਵਗੈਰਾ ਲਿਜਾਂਦੇ ਹਨਾ, ਤੇ ਇਹ ਨਾਲ ਲਿਜਾ ਸਕਦੇ ਹਨਾ। ਇਹ ਕੌੜੀ ਨਹੀਂ ਹੁੰਦੀ ਮਿਰਚ, ਬੱਚਾ ਵੱਡਾ ਸਾਰੇ ਹੀ ਖਾ ਸਕਦੇ ਆ। Thank you so much ਆ। ਰੈਸਪੀ ਕਿਵੇਂ ਦੀ ਲੱਗੀ ਜ਼ਰੂਰ ਦੱਸਿਓ। ਵੀਡੀਓ ਚੰਗੀ ਲੱਗੀ, ਲਾਈਕ ਸ਼ੇਅਰ ਜ਼ਰੂਰ ਕਰਿਓ, ਕਮੈਂਟ ਕਰਕੇ ਜ਼ਰੂਰ ਦੱਸਿਓ। ਤਦ ਤੱਕ ਲਈ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।